ਹਰਿਆਣਾ ਤੋਂ ਲਾਈਵ ਤਸਵੀਰਾਂ ਤੁਸੀਂ ਇਸ ਟਾਈਮ ਦੇਖ ਰਹੇ ਹੋ sachmail News Punjab ਦੇ ਉੱਤੇ। ਇੱਥੇ ਇੱਕ ਬਹੁਤ ਵੱਡਾ ਸਮਾਗਮ ਜਿਹੜਾ ਹੋਣ ਜਾ ਰਿਹਾ ਹੈ ਅਠਾਈ, ਉਨੱਤੀ, ਤੀਹ ਤਰੀਕ ਨੂੰ। ਉਸ ਦੀਆਂ ਤਿਆਰੀਆਂ ਯਾਨੀ ਕਿ ਗੁਰੂ ਘਰ ਦੇ ਵਿੱਚ ਮੁਕੰਮਲ ਚੱਲਦੀਆਂ ਹੋਈਆਂ ਨਜ਼ਰ ਵੀ ਆ ਰਹੀਆਂ ਨੇ। ਖਬਰ ਨੂੰ ਵੱਧ ਤੋਂ ਵੱਧ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਓ। ਮੈਂ ਤੁਹਾਨੂੰ ਜਾਣੀ ਕਿ ਇੱਥੋਂ ਦੀਆਂ ਤਸਵੀਰਾਂ ਦਿਖਾਉਣ ਜਾ ਰਿਹਾ, ਤੁਹਾਡੇ ਨਾਲ ਗੁਰੂ ਘਰ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਮੈਂ ਜ਼ਰੂਰ ਸਾਂਝੀਆਂ ਕਰਾਂਗਾ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਇੱਕ ਚਾਰ ਚੁਫੇਰੇ ਗੁਰੂ ਘਰ ਦੇ ਵਿੱਚ ਰੌਣਕ ਜਿਹੜੀ ਲੱਗੀ ਹੋਈ ਨਜ਼ਰ ਆ ਰਹੀ ਹੈ ਔਰ ਲਾਈਟਾਂ ਦਾ, ਸਜਾਵਟ ਦਾ ਬਹੁਤ ਹੀ ਇੱਥੇ ਮੁਕੰਮਲ ਕੰਮ ਚੱਲਦਾ ਨਜ਼ਰ ਆ ਰਿਹਾ, ਕਿਉਂਕਿ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਇੱਥੇ ਨਤਮਸਤਕ ਹੋਣ ਜਾ ਰਹੀ ਹੈ ਅਠਾਈ, ਉਨੱਤੀ, ਤੀਹ ਤਰੀਕ ਨੂੰ। ਧਮਤਾਨ ਸਾਹਿਬ ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ, ਬਹੁਤ ਮਹਾਨਤਾ ਹੈਗੀ ਇਸ ਗੁਰੂ ਘਰ ਦੀ ਔਰ ਹਰਿਆਣਾ ਦੇ ਵਿੱਚ ਸਭ ਤੋਂ ਪਹਿਲਾ ਯਾਨੀ ਕਿ ਇਹ ਸਮਾਗਮ ਜਿਹੜਾ ਹੈ ਹੋਣ ਜਾ ਰਿਹਾ ਇਸ ਟਾਈਮ ਧਮਤਾਨ ਸਾਹਿਬ ਗੁਰੂ ਘਰ ਦੇ ਵਿੱਚ। ਤਸਵੀਰਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰਦਾ। ਜਿਹੜਾ ਇੱਥੇ ਕੰਮ ਚੱਲ ਰਿਹਾ, ਕਾਰੀਗਰ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਕਿ ਸਜਾਵਟ ਦਾ ਅੱਜ ਕਈ ਦਿਨਾਂ ਤੋਂ ਲਗਾਤਾਰ ਇਹ ਕੰਮ ਯਾਨੀ ਕਿ ਚੱਲਦਾ ਨਜ਼ਰ ਆ ਰਿਹਾ ਹੈ। ਕੁਛ ਟਾਈਮ ਤੱਕ ਫੁੱਲ ਹਨੇਰਾ ਹੋਣ ਵਾਲੀ ਹੈ ਔਰ ਜਿਹੜੀ ਕਿ ਗੁਰੂ ਘਰ ਪੂਰਾ ਜਗਮਗ ਜਗਮਗ ਕਰਦਾ ਨਜ਼ਰ ਆ ਰਿਹਾ ਹੈ। ਸਾਢੇ ਤਿੰਨ ਸੌ ਸਾਲਾ ਯਾਨੀ ਕਿ ਗੁਰੂ ਤੇਗ ਬਹਾਦਰ ਜੀ ਸ਼ਹਾਦਤ ਨੂੰ ਸਮਰਪਿਤ ਬਹੁਤ ਵੱਡਾ ਸਮਾਗਮ ਇੱਥੇ ਧਮਤਾਨ ਸਾਹਿਬ ਹਰਿਆਣਾ ਵਿੱਚ ਹੋਣ ਜਾ ਰਿਹਾ।
ਸਰਬ ਠੌਰ ਮੋ ਸਹਾਈ, ਦੁਸ਼ਟ ਦੋਖ ਤੇ ਲਿਓ ਬਚਾਈ। ਸਵਈਆ।
ਮੈਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦਾ ਗੁਰੂ ਘਰ ਦੇ ਅੰਦਰ ਦਰਬਾਰ ਸਾਹਿਬ ਦੀਆਂ।
ਪਾਏ ਗਏ ਜਬ ਤੇ ਤੁਮਰੇ ਸਭ ਤੇ ਕੋ ਆਂਖ ਆਨਿਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕੈ ਮਤ ਏਕ ਨ ਮਾਨਿਓ। ਸਿਮਰਿਤ ਸਾਸਤਰ ਵੇਦ ਸਭੈ ਬਹੁ ਭੇਦ ਕੈ ਹਮ ਏਕ ਨਾ ਜਾਣਿਓ। ਸ੍ਰੀ ਅਸਮਾਨ ਕਿਰਪਾ ਤੁਮਰੀ ਕਰ, ਮੈਂ ਨ ਕਿਉ ਸਭ ਤੋਹਿ ਵਖਾਨਿਓ। ਦੋਹਰਾ ਸਗਲ ਦੁਆਰ ਕੋ ਛਾੜ ਕੇ ਗਇਓ ਤੁਹਾਰ।